Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਚੀਫ ਮਿਨਿਸਟਰ ਪੰਜਾਬ ਦੇ ਦਿੱਲੀ ਵਾਲੇ ਘਰ ਤੇ ਮਰਵਾਏ ਗਏ ਛਾਪੇ ਤੋਂ ਪਿੱਛੋਂ ਕੀ ਡਿਵੈਲਪਮੈਂਟ ਹੋਈ ਹੈ ਜੀ?
ਹਾਂ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਗੁੱਡ ਮਾਰਨਿੰਗ ਤੁਹਾਨੂੰ ਵੀ ਤੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ। ਤੇ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਇਹ ਹੈ ਜੀ ਕਿ ਅੱਜ ਭਗਵੰਤ ਮਾਨ ਹੋਰਾਂ ਦੇ ਵੱਲੋਂ ਐਕਸ ਦੇ ਉੱਤੇ ਕਾਫੀ ਕੁਝ ਲਿਖਿਆ ਗਿਆ। Twitter ਦੇ ਉੱਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਚੋਣ ਕਮਿਸ਼ਨ ਦੇ ਵੱਲੋਂ ਅਧਿਕਾਰੀ ਭੇਜੇ ਗਏ, ਉਹਨਾਂ ਨੇ ਸਾਡੇ ਘਰ ਦਾ ਚੱਪਾ ਚੱਪਾ ਛਾਣ ਮਾਰਿਆ, ਇਹਦੇ ਵਿੱਚੋਂ ਮਿਲਿਆ ਉਹਨਾਂ ਨੂੰ ਕੁਝ ਵੀ ਨਹੀਂ। ਉਹ ਦੱਸਣ ਵੀ ਭਾਈ ਮਿਲਿਆ ਕੀ ਕੀ ਆ। ਤੇ ਨਾਲ ਹੀ ਇਹ ਗੱਲ ਕਹੀ ਵੀ ਸਾਡੇ ਔਰਤਾਂ ਦੇ ਕੱਪੜਿਆਂ ਵਾਲੇ ਸੰਦੂਕ ਤੱਕ ਫਰੋਲ ਮਾਰੇ ਆ। ਨਾਲ ਇਹ ਗੱਲ ਕਹੀ ਆ ਵੀ ਭਾਈ ਬੀਜੇਪੀ ਨੂੰ ਸਿਰਫ ਮੈਂ ਦੱਸਦਾ, ਕੇਜਰੀਵਾਲ, ਸੌਰਵ ਭਾਰਦਵਾਜ, ਆਤਸ਼ੀ ਤੇ ਮਨੀਸ਼ ਸਿਸੋਦੀਆ, ਇਹ ਪੰਜ ਸੱਤ ਜਣੇ ਦਿਸਦੇ, ਹੋਰ ਤਾਂ ਕੋਈ ਦਿਸਦਾ ਨਹੀਂਗਾ। ਤੇ ਫਿਰ ਇਹ ਵੀ ਗੱਲ ਕਹੀਏ ਵੀ ਸਾਡੇ ਇਸ ਘਰ ਤੋਂ ਕੁਝ ਕੁ ਮੀਟਰ ਦੀ ਦੂਰੀ ਦੇ ਉੱਤੇ ਬੀਜੇਪੀ ਆਗੂਆਂ ਦੇ ਘਰ ਆ, ਤੇ ਚੋਣ ਕਮਿਸ਼ਨ ਦੇ ਵਿੱਚ ਇੰਨੀ ਗੜਤ ਹੋਣਾ ਚਾਹੀਦਾ ਵੀ ਭਾਈ ਇਹ ਉਹਨਾਂ ਦੇ ਘਰ ਦੇ ਵਿੱਚ ਵੀ ਛਾਪੇ ਮਰਾਉਣ। ਸੋ ਇਸ ਤਰੀਕੇ ਦੀ ਸਿਆਸਤ ਚੱਲਦੀ ਰਹੀ ਆ। ਅੱਜ ਇੱਕ ਨਵੀਂ ਗੱਲ ਕੱਢਤੀ ਆ। ਰਵਨੀਤ ਬਿੱਟੂ ਨੂੰ ਪੱਤਰਕਾਰਾਂ ਨੇ ਪੁੱਛਿਆ ਵੀ ਭਾਈ ਕੀ ਕਹਿਣਾ ਚਾਹੋਗੇ, ਭਗਵੰਤ ਮਾਨ ਦੇ ਦਿੱਲੀ ਵਾਲੇ ਘਰ 'ਚ ਛਾਪਾ ਪਿਆ। ਉਹ ਕਹਿੰਦੇ ਵੀ ਦੋ ਢਾਈ ਘੰਟੇ ਤਾਂ ਇਹਨਾਂ ਨੇ ਅੰਦਰ ਹੀ ਨਹੀਂ ਜਾਣ ਦਿੱਤੇ, ਉਦੋਂ ਤੱਕ ਇਹਨਾਂ ਨੇ ਸਾਰੇ ਪੈਸੇ ਤੇ ਜੋ ਜੋ ਕੁਝ ਵੀ ਸੀਗਾ ਅੰਦਰ ਖਾਤੇ ਟਿਕਾਣੇ ਲਾਤਾ ਜੀ।
ਅੱਛਾ, ਡਾਕਟਰ ਅੰਬੇਦਕਰ ਦੇ ਬੁੱਤ ਨੂੰ ਭੰਨਣ ਵਾਲੇ ਦਾ ਕੀ ਬਣਿਆ?
ਦੇਖੋ ਜੀ, ਡਾਕਟਰ ਅੰਬੇਦਕਰ ਦੇ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰਨ ਵਾਲਾ ਜਿਹੜਾ ਆਕਾਸ਼ਦੀਪ ਸਿੰਘ ਆ ਧਰਮਕੋਟ ਵੱਲ ਦਾ, ਉਹਦਾ ਰਿਮਾਂਡ ਖਤਮ ਹੋ ਗਿਆ ਸੀ ਤੇ ਅੱਜ ਉਹਨੂੰ ਪੰਜ ਦਿਨ ਦਾ ਰਿਮਾਂਡ ਉਹਦਾ ਹੋਰ ਮਿਲ ਗਿਆ। ਪੰਜ ਦਿਨ ਦੇ ਰਿਮਾਂਡ ਦੇ ਉੱਤੇ ਉਹਨੂੰ ਹੋਰ ਭੇਜ ਦਿੱਤਾ ਗਿਆ। ਵੈਸੇ ਪੁਲਿਸ ਨੇ ਸੰਖੇਪ ਜਿਹੀ ਦੇ ਵਿੱਚ ਗੱਲ ਦੱਸੀ ਆ, ਉਹਦੇ ਉੱਤੇ ਯਕੀਨ ਕਰਨਾ ਵੱਧ ਜਾਂ ਘੱਟ ਸਭ ਦੀ ਆਪੋ ਆਪਣੀ ਮਰਜ਼ੀ ਆ, ਪਰ ਇਹ ਗੱਲ ਕਹੀ ਆ ਪੁਲਿਸ ਨੇ, ਉਹ ਕਹਿੰਦੇ ਜੀ ਇਹਨੂੰ ਦੁਬਈ ਤੋਂ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ ਸੀ, ਇਹਨੂੰ ਦੁਬਈ ਤੋਂ ਬਿਲਕੁਲ ਤਿਆਰ ਕਰਕੇ ਭੇਜਿਆ ਗਿਆ ਸੀ ਤੇ ਇਹਨੇ ਇੱਥੇ ਇੱਕ ਪਹਿਲਾਂ ਰਾਸ਼ਟਰੀ ਝੰਡਾ ਵੀ ਸਾੜਿਆ। ਇੱਥੇ ਜਦੋਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੇ ਉੱਤੇ ਹਥੌੜੇ ਮਾਰਨ ਤੋਂ ਪਹਿਲਾਂ ਇਹਨੇ ਥੱਲੇ ਰਾਸ਼ਟਰੀ ਝੰਡਾ ਵੀ ਸਾੜਿਆ ਤੇ ਇਹਨੇ ਇੱਕ ਝੰਡਾ ਬਠਿੰਡੇ ਦੇ ਵਿੱਚ ਸਾੜਨਾ ਸੀਗਾ, ਇਹਦੀ ਵੀ ਯੋਜਨਾ ਸੀਗੀ ਇਹ। ਉਹ ਕਹਿੰਦੇ ਵੀ ਅਸੀਂ ਇਹਦੇ ਕੋਲ ਉਹ ਝੰਡਾ ਵੀ ਬਰਾਮਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਇਹ ਬੰਦਾ ਕਹਿ ਰਿਹਾ ਜੀ ਕਿ ਮੈਂ ਸੰਵਿਧਾਨ ਨੂੰ ਬਿਲਕੁਲ ਨਹੀਂ ਮੰਨਦਾ, ਮੇਰਾ ਸੰਵਿਧਾਨ ਦੇ ਵਿੱਚ ਕੋਈ ਯਕੀਨ ਹੈ ਨਹੀਂਗਾ। ਸੋ ਇਹ ਅੱਜ ਕਿ ਹੁਣ ਪੰਜ ਦਿਨਾਂ ਦੇ ਵਿੱਚ ਹੋਰ ਕੀ ਕੀ ਮਿਲੂਗਾ ਰਿਮਾਂਡ ਦੇ ਉੱਤੇ ਉਹਦੇ ਕੋਲੋਂ, ਇਹ ਸਮਾਂ ਦੱਸੂਗਾ ਜੀ।
ਦਿੱਲੀ ਦੇ ਕਿੰਨੇ ਐਮ ਐਲ ਏਜ਼ ਨੇ ਅਸਤੀਫਾ ਦਿੱਤਾ ਤੇ ਕਿਉਂ?
ਦਿੱਲੀ ਦੇ ਜੀ ਸੱਤ ਜਿਹੜੇ ਵਿਧਾਇਕ ਆ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਵੱਲੋਂ ਅੱਜ ਅਸਤੀਫਾ ਦਿੱਤਾ ਗਿਆ। ਇਹ ਉਹ ਸੱਤ ਆ ਜਿਨ੍ਹਾਂ ਦੀਆਂ ਟਿਕਟਾਂ ਕੱਟੀਆਂ ਗਈਆਂ, ਸਿਟਿੰਗ ਐਮਐਲਏ ਦੀਆਂ ਟਿਕਟਾਂ ਕੱਟੀਆਂ ਗਈਆਂ ਕਿ ਸਤਾਰਾਂ ਦੀਆਂ। ਉਹਨਾਂ ਸਤਾਰਾਂ ਦੀ ਥਾਂ ਦੇ ਉੱਤੇ, ਸਿਟਿੰਗ ਐਮਐਲਏ ਦੀ ਥਾਂ ਦੇ ਉੱਤੇ ਹੋਰਾਂ ਨੂੰ ਮੌਕਾ ਦਿੱਤਾ। ਉਹਨਾਂ ਸਤਾਰਾਂ ਦੇ ਵਿੱਚੋਂ ਸੱਤਾਂ ਨੇ ਅੱਜ ਅਸਤੀਫਾ ਦਿੱਤਾ। ਜਿਨ੍ਹਾਂ ਨੇ ਅਸਤੀਫਾ ਦਿੱਤਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੇ, ਇੱਕ ਹੈ ਜੀ ਪਾਲਮ ਸੀਟ ਤੋਂ ਵਿਧਾਇਕ ਭਾਵਨਾ ਗੌੜ, ਜਨਕਪੁਰੀ ਤੋਂ ਰਾਜੇਸ਼ ਰਿਸ਼ੀ, ਕਸਤੂਰਬਾ ਨਗਰ ਤੋਂ ਮਦਨ ਲਾਲ, ਤਰਲੋਕਪੁਰੀ ਤੋਂ ਰੋਹਿਤ ਮਹਿਰੋਲੀਆ, ਆਦਰਸ਼ ਨਗਰ ਤੋਂ ਪਵਨ ਸ਼ਰਮਾ, ਬਿਜਵਾਸਨ ਤੋਂ ਭੁਪਿੰਦਰ ਸਿੰਘ ਜੂਨ ਤੇ ਮਹਿਰੋਲੀ ਤੋਂ ਨਰੇਸ਼ ਯਾਦਵ। ਇਹਨਾਂ ਸੱਤਾਂ ਨੂੰ ਅੱਜ ਪਤਾ ਲੱਗਾ ਜੀ ਇਹਨਾਂ ਨੇ ਅਸਤੀਫਾ ਦਿੱਤਾ, ਆਮ ਆਦਮੀ ਪਾਰਟੀ ਨੂੰ ਛੱਡਤਾ। ਤੇ ਅੱਜ ਇਹ ਵੀ ਗੱਲ ਕਹੀ ਹੈ ਦੋ ਤਿੰਨ ਵਿਧਾਇਕਾਂ ਨੇ ਤਾਂ ਉਹ ਕਹਿੰਦੇ ਵੀ ਗੱਲ ਇਹ ਜੀ ਕਿ ਆਮ ਆਦਮੀ ਪਾਰਟੀ ਬਣ ਗਈ ਭ੍ਰਿਸ਼ਟਾਚਾਰ ਦੀ ਦਲਦਲ, ਇਹ ਜੀ ਅੰਨਾ ਹਜ਼ਾਰੇ ਦੀ ਸੋਚ ਦੇ ਮੁਤਾਬਕ ਤਾਂ ਬਿਲਕੁਲ ਵੀ ਨਹੀਂ ਰਹੀ, ਤੇ ਕਹਿੰਦੇ ਜੀ ਇਸ ਕਰਕੇ ਅਸੀਂ ਛੱਡੀ ਹੈ ਜੀ।
ਬਾਕੀ ਰਾਸ਼ਟਰਪਤੀ ਤੇ ਟਿੱਪਣੀਆਂ ਕਿਹਨੇ ਕੀਤੀਆਂ ਨੇ?
ਦੇਖੋ ਜੀ, ਰਾਸ਼ਟਰਪਤੀ ਦੇ ਉੱਤੇ ਟਿੱਪਣੀਆਂ ਵਾਲਾ ਮਸਲਾ ਕਾਫੀ ਗੰਭੀਰ ਹੋ ਗਿਆ, ਕਿਉਂਕਿ ਅੱਜ ਭਾਰਤ ਦਾ ਬਜਟ ਸੈਸ਼ਨ ਸ਼ੁਰੂ ਹੋ ਗਿਆ। ਜਦੋਂ ਬਜਟ ਸੈਸ਼ਨ ਸ਼ੁਰੂ ਹੋਣਾ ਹੁੰਦਾ ਥਿੰਦ ਸਾਹਿਬ, ਉਦੋਂ ਨਾ ਪਹਿਲੇ ਦਿਨ ਰਾਸ਼ਟਰਪਤੀ ਦੇ ਵੱਲੋਂ ਭਾਸ਼ਣ ਦਿੱਤਾ ਜਾਂਦਾ। ਜਿਹੜਾ ਅੱਜ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ ਭਾਸ਼ਣ ਦਿੱਤਾ ਗਿਆ ਉਹ ਸੀਗਾ ਜੀ ਉਨਾਹਠ ਮਿੰਟ ਦਾ, ਉਣਾਹਠ ਮਿੰਟ ਦਾ। ਤੇ ਪਤਾ ਲੱਗਾ ਜੀ ਇਸ ਭਾਸ਼ਣ ਦੇ ਵਿੱਚ ਉਹਨਾਂ ਨੇ ਕਈ ਮਹੱਤਵਪੂਰਨ ਗੱਲਾਂ ਕਹੀਆਂ, ਕੁਝ ਕੁ ਸਰਕਾਰ ਬਾਰੇ ਵੀ ਗੱਲਾਂ ਕਹੀਆਂ, ਕੁਝ ਕੁ ਬਾਕੀ ਗੱਲਾਂ ਕਹੀਆਂ। ਇਸ ਭਾਸ਼ਣ ਤੋਂ ਬਾਅਦ ਵੱਖ-ਵੱਖ ਨੇਤਾਵਾਂ ਦੀ ਟਿੱਪਣੀ ਆਈ ਹੈ। ਉਹਦੇ ਵਿੱਚ ਰਾਹੁਲ ਗਾਂਧੀ ਨੇ ਇਹ ਗੱਲ ਕਹਿਤੀ, ਕਹਿੰਦੇ ਜੀ ਇਹ ਭਾਸ਼ਣ ਬੜਾ ਬੋਰਿੰਗ ਸੀ ਤੇ ਉਹੀ ਗੱਲਾਂ ਵਾਰ-ਵਾਰ ਰਿਪੀਟ ਕੀਤੀਆਂ ਗਈਆਂ। ਸੋਨੀਆ ਗਾਂਧੀ ਨੇ ਇਹ ਗੱਲ ਕਹਿਤੀ ਵੀ ਰਾਸ਼ਟਰਪਤੀ ਬਹੁਤ ਥੱਕ ਗਈ ਸੀ ਤੇ ਵਿਚਾਰੀ ਮੁਸ਼ਕਲ ਦੇ ਨਾਲ ਹੀ ਬੋਲ ਪਾ ਰਹੀ ਸੀ। ਤੇ ਹੁਣ ਬੀਜੇਪੀ ਨੇ ਮੁੱਦਾ ਬਣਾਇਆ ਜੀ ਕਿ ਦੇਖੋ ਮਾਂ ਪੁੱਤ ਨੇ ਤੇ ਆਦਿਵਾਸੀ ਤੇ ਰਾਸ਼ਟਰਪਤੀ ਦੇ ਉੱਤੇ ਹਮਲਾ ਕੀਤਾ, ਵਿਚਾਰੀ ਕਹਿ ਕੇ ਸੰਬੋਧਨ ਕੀਤਾ, ਬੜੀ ਮਾੜੀ ਗੱਲ ਆ। ਤੇ ਰਾਹੁਲ ਗਾਂਧੀ ਨੇ ਬੋਰਿੰਗ ਵਾਲੀ ਸ਼ਬਦਾਵਲੀ ਵਰਤੀ ਹੈ, ਗਲਤ ਗੱਲ ਆ। ਪਰ ਅਸਲ ਗਲਤ ਗੱਲ ਮੇਰਾ ਖਿਆਲ ਹੈ ਵੀ ਪੱਪੂ ਯਾਦਵ ਨੇ ਕਹੀ ਆ। ਉਹਨੇ ਕਿਹਾ ਜੀ ਰਾਸ਼ਟਰਪਤੀ ਤਾਂ ਰਬੜ ਦੀ ਸਟੈਂਪ ਵਾਂਗੂ ਆ, ਬਸ ਇਹ ਲਵ ਲੈਟਰ ਪੜ੍ਹਦੀ ਰਹਿੰਦੀ ਹੈ ਜੀ।
ਹੂੰ ਅੱਛਾ, ਗੁਰਮੀਤ ਰਾਮ ਰਹੀਮ ਦਾ ਕੀ ਬਣਿਆ ਹੁਣ? ਉਹ ਰਿਹਾ ਹੋ ਕੇ ਘੁੰਮ ਰਿਹਾ?
ਨਹੀਂ ਜੀ, ਅਸਲ ਦੇ ਵਿੱਚ ਉਹਨੇ ਘੁੰਮਣਾ ਤਾਂ ਨਹੀਂ ਥਿੰਦ ਸਾਹਿਬ, ਉਹ ਇਸ ਵੇਲੇ ਸਿਰਸੇ ਦੇ ਵਿੱਚ ਆ ਤੇ ਸਿਰਸੇ ਦੇ ਵਿੱਚ, ਸਿਰਸੇ ਵਾਲੇ ਡੇਰੇ ਦੇ ਵਿੱਚ ਉਹ ਜਦੋਂ ਤੋਂ ਜੇਲ੍ਹ ਦੇ ਵਿੱਚ ਗਿਆ ਪਹਿਲੀ ਵਾਰ ਆਇਆ ਹੈਗਾ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ। ਇਸ ਤੋਂ ਪਹਿਲਾਂ ਆਪਾਂ ਜਾਣਦੇ ਕਿ ਯੂਪੀ ਦੇ ਬਰਨਾਵਾ ਆਸ਼ਰਮ ਦੇ ਵਿੱਚ ਹੀ ਰਹਿੰਦਾ ਹੁੰਦਾ, ਪਰ ਸਿਰਸੇ ਵਿੱਚ ਆਉਣ ਦਾ ਪਹਿਲੀ ਵਾਰ ਮੌਕਾ ਮਿਲਿਆ ਤੇ ਅੱਜ ਉਹਨੇ ਆਨਲਾਈਨ ਸਤਸੰਗ ਪ੍ਰੋਗਰਾਮ ਕੀਤਾ। ਉਹਨੇ ਆਨਲਾਈਨ ਸਤਸੰਗ ਪ੍ਰੋਗਰਾਮ ਸਿਰਸੇ ਦੇ ਵਿੱਚ ਕੀਤਾ ਤੇ ਗੱਲਾਂ ਛੱਡਤੀਆਂ ਲੰਮੀਆਂ। ਉਹ ਗੱਲਾਂ ਤੇ ਯਕੀਨ ਨਹੀਂ ਆਉਣਾ, ਮੇਰਾ ਖਿਆਲ ਵੀ ਸਾਡੇ red fm ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸ਼ਾਇਦ ਘੱਟ ਯਕੀਨ ਆਵੇ। ਉਹਨੇ ਕਿਹਾ ਜੀ ਕਿ ਵਿਰਾਟ ਕੋਹਲੀ, ਯੂਸਫ ਪਠਾਨ ਤੇ ਕਈ ਹੋਰ ਕ੍ਰਿਕਟਰ ਮੇਰੇ ਕੋਲੋਂ ਕ੍ਰਿਕਟ ਦੇ ਗੁਰਮੰਤਰ ਲੈਂਦੇ ਰਹੇ ਆ। ਪਾਕਿਸਤਾਨ ਦੇ ਜਿਹੜੇ ਕ੍ਰਿਕਟਰ ਆ ਉਹ ਵੀ ਮੇਰੇ ਕੋਲੇ ਇੱਥੇ ਆਏ ਸੀ ਡੇਰੇ ਦੇ ਵਿੱਚ, ਉਹਨਾਂ ਨੇ ਵੀ ਮੇਰੇ ਕੋਲੋਂ ਗੁਰਮੰਤਰ ਲਏ ਕ੍ਰਿਕਟ ਖੇਡਣ ਦੇ, ਕਿਸੇ ਨੇ ਬੱਲੇਬਾਜ਼ੀ ਦੇ, ਕਿਸੇ ਨੇ ਗੇਂਦਬਾਜ਼ੀ ਦੇ। ਉਹਨੇ ਇਹ ਗੱਲ ਕਹੀ ਹੈ ਕਿ ਭਾਵੇਂ ਕੋਈ ਮੇਰਾ ਨਾਂ ਲਵੇ ਜਾਂ ਨਾ ਲਵੇ, ਪਰ ਭਾਈ ਇਹ ਗੱਲ ਸੱਚੀ ਹੈ ਜੀ ਕਿ ਮੇਰੇ ਕੋਲੋਂ ਸਾਰੇ ਸਿੱਖਦੇ ਰਹੇ ਆ। ਫਿਰ ਇਹ ਵੀ ਗੱਲ ਕਹੀ ਹੈ ਕਿ ਬੱਤੀ ਤੇਤੀ ਖੇਡਾਂ ਤਾਂ ਮੈਂ ਆਪ ਖੇਡ ਲੈਂਦਾ, ਪਹਿਲਾਂ ਮੈਂ ਕਬੱਡੀ ਵੀ ਖੇਡਦਾ ਹੁੰਦਾ ਸੀ, ਹੁਣ ਮੈਂ ਕਬੱਡੀ ਛੱਡੀ ਆ। ਤੇ ਉਹਨੇ ਇਹ ਵੀ ਗੱਲ ਕਹੀ ਹੈ ਵੀ ਵਿਰਾਟ ਕੋਹਲੀ ਨੇ ਖੁਦ ਇਹ ਗੱਲ ਕਬੂਲ ਕੀਤੀ ਸੀ ਤੇ ਭਾਈ ਮੈਂ ਡੇਰੇ ਦੇ ਵਿੱਚ ਜਾਂਦਾ ਰਿਹਾ। ਦੇਖੋ ਇਹ ਗੱਲ ਸੱਚੀ ਹੈ ਵੀ ਜਦੋਂ ਕੋਈ ਡੇਰਾ ਚੱਲਦਾ ਹੋਵੇ ਨਾ, ਜਿਹੜਾ ਥਾਂ ਮਸ਼ਹੂਰ ਹੋਵੇ, ਉੱਥੇ ਵੱਖ-ਵੱਖ ਲੋਕ ਜਾਂਦੇ ਆਉਂਦੇ ਰਹਿੰਦੇ ਆ, ਵੱਖ-ਵੱਖ ਡੇਰਿਆਂ 'ਚ ਵੱਖ-ਵੱਖ ਧਾਰਮਿਕ ਥਾਵਾਂ ਤੇ ਲੋਕ ਜਾਂਦੇ ਆਉਂਦੇ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਭਾਈ ਤੁਹਾਡੀ ਸੀ ਗੇਂਦਬਾਜ਼ੀ ਸਿਖਾਤੀ, ਕਿਸੇ ਨੂੰ ਰਾਜਨੀਤੀ ਸਿਖਾਤੀ, ਕਿਸੇ ਨੂੰ ਗਾਇਕੀ ਸਿਖਾਤੀ, ਕਿਸੇ ਨੂੰ ਐਕਟਿੰਗ ਸਿਖਾਤੀ। ਪਰ ਇਹ ਆ ਵੀ ਅੱਜ ਗੁਰਮੀਤ ਰਾਮ ਰਹੀਮ ਦੇ ਇਹਨਾਂ ਬਿਆਨਾਂ ਦੀ, ਇਸ ਸਟੇਟਮੈਂਟ ਦੀ ਬੜੀ ਚਰਚਾ ਹੁੰਦੀ ਰਹੀ ਹੈ ਜੀ।
ਸੋ ਉਹਦੀ ਰਿਹਾਈ ਦੇ ਉੱਤੇ ਕੋਈ ਪਾਬੰਦੀ ਹੈ ਕਿ ਡੇਰੇ ਚੋਂ ਬਾਹਰ ਨਹੀਂ ਜਾ ਸਕਦਾ?
ਹਾਂ ਬਿਲਕੁਲ ਜੀ ਬਿਲਕੁਲ, ਉਹਨੇ ਡੇਰੇ ਦੇ ਵਿੱਚੋਂ ਬਾਹਰ ਨਿਕਲ ਕੇ ਲੋਕਾਂ ਦੇ ਵਿੱਚ ਨਹੀਂ ਵਿਚਰਨਾ, ਕਿਉਂਕਿ ਉੱਥੇ ਸਿਕਿਉਰਿਟੀ ਦਾ ਵੀ ਪ੍ਰਬੰਧ ਜਿਹੜੇ ਕਰਨੇ ਔਖੇ ਹੋ ਸਕਦੇ ਆ। ਜੇ ਹੁਣ ਮੰਨ ਲਓ ਕਹੇ ਜੀ ਕਿ ਮੈਂ ਤਾਂ ਬਾਜ਼ਾਰ ਨੂੰ ਜਾਣਾ, ਤੇ ਬਾਜ਼ਾਰਾਂ ਦੇ ਵੱਲ ਫਿਰ ਉੱਥੇ ਸਿਕਿਉਰਿਟੀ ਕਿੰਨੀ ਟਾਈਟ ਕਰਨੀ ਪਊਗੀ, ਉੱਥੇ ਹਾਲਾਤ ਨਾ ਕਿਤੇ ਵਿਗੜ ਜਾਣ, ਜਿਹੜੇ ਭਗਤ ਆ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਣਗੇ ਉੱਥੇ। ਇਸ ਕਰਕੇ ਉਹਨੇ ਡੇਰੇ ਦੇ ਵਿੱਚ ਹੀ ਰਹਿਣਾ ਜੀ।
ਚੰਡੀਗੜ੍ਹ 'ਚ ਜਿਹੜੀ ਕ੍ਰਾਸ VOTING ਹੋਈ ਆ, ਉਹਦੇ ਤੇ ਕੋਈ ਐਕਸ਼ਨ ਲਿਆ ਜਾਏਗਾ ਹੁਣ?
ਥਿੰਦ ਸਾਹਿਬ, ਜਿਹੜਾ ਵੇਲਾ ਨਿਕਲ ਗਿਆ ਨਾ, ਉਹ ਨਿਕਲ ਗਿਆ। ਉਸ ਵੇਲੇ ਦੇ ਉੱਤੇ ਭਾਵੇਂ ਟੱਕਰਾਂ ਮਾਰੀ ਜਾਣ, ਪੰਜ ਮੀਟਿੰਗਾਂ ਕਰ ਲੈਣ, ਦੋ ਮੀਟਿੰਗਾਂ ਕਰ ਲੈਣ, ਸਿੱਟਾ ਤਾਂ ਅਜੇ ਤੱਕ ਨਿਕਲਿਆ ਨਹੀਂ। ਤੁਸੀਂ ਦੇਖੋ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਦੀ ਹਾਰ ਹੋਈ ਤੇ ਕਾਂਗਰਸ ਨੇ ਗੱਲ ਕਹੀ ਕਿ ਅਸੀਂ ਹਾਰ ਦੇ ਕਾਰਨਾਂ ਦੀ ਪੜਤਾਲ ਕਰਾਂਗੇ। ਕਿਹੜਾ ਕਾਰਨ ਦੀ ਪੜਤਾਲ ਹੋਈ ਆ? ਹਰਿਆਣੇ ਦੇ ਵਿੱਚ ਕਾਂਗਰਸ ਨੂੰ ਲੱਗਦਾ ਸੀ ਅਸੀਂ ਜਿੱਤ ਜਾਣਾ, ਜਿੱਤੀ ਬੀਜੇਪੀ ਸਰਕਾਰ ਉਹਦੀ ਬਣ ਗਈ। ਕਹਿੰਦੇ ਜੀ ਕਾਂਗਰਸ ਕਹਿੰਦੀ ਹਾਰ ਦੇ ਕਾਰਨਾਂ ਦੀ ਪੜਤਾਲ ਕਰਾਂਗੇ, ਕਿਹੜੀ ਪੜਤਾਲ ਹੋਈ ਆ? ਹੁਣ ਜਿਹੜੀ ਕ੍ਰਾਸ VOTING ਹੋਈ ਆ, ਜਿਹੜੀ ਕਿ ਚੰਡੀਗੜ੍ਹ ਦੇ ਵਿੱਚ ਬੀਜੇਪੀ ਦੇ ਕੋਲੇ ਸੋਲਾਂ ਵੋਟਾਂ ਸੀ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਕੋਲੇ ਰਲ ਕੇ ਉੱਨੀ ਵੋਟਾਂ ਸੀ, ਪਰ ਉੱਨੀਆਂ ਵੋਟਾਂ ਦੇ ਵਿੱਚੋਂ ਦੋ ਵੋਟਾਂ ਉਧਰਲੇ ਪਾਸੇ ਕ੍ਰਾਸ ਹੋ ਗਈਆਂ ਤੇ ਉਹ ਕੌਣ ਹੋਊਗਾ ਇਹਦੇ ਉੱਤੇ ਹੁਣ ਦੋਸ਼ ਲੱਗੇ ਜਾਂਦੇ ਆ। ਆਮ ਆਦਮੀ ਪਾਰਟੀ ਕਹਿੰਦੀ ਜੀ ਕਾਂਗਰਸ ਨੇ ਕ੍ਰਾਸ VOTING ਕੀਤੀ ਆ, ਕਾਂਗਰਸੀ ਕਹਿੰਦੇ ਜੀ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਕੁਝ ਕੀਤਾ। ਤੇ ਅੱਜ ਕਾਂਗਰਸ ਨੇ ਗੱਲ ਕਹੀ ਹੈ ਕਿ ਅਸੀਂ ਇਹਦੇ ਉੱਤੇ ਐਨਾਲਿਸਿਸ ਕਰਾਂਗੇ, ਅਸੀਂ ਇੱਕ ਕਮੇਟੀ ਬਣਾਵਾਂਗੇ, ਹਾਈ ਕਮਾਨ ਨੂੰ ਵੇਰਵਾ ਭੇਜਾਂਗੇ। ਉਧਰ ਪਤਾ ਲੱਗਾ ਜੀ ਕਿ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਵੀ ਚਿੰਤਨ ਕਰਾਂਗੇ, ਤੇ ਦੋਵੇਂ ਪਾਰਟੀਆਂ ਇੱਕ ਦੂਜੇ ਉੱਤੇ ਦੋਸ਼ ਲਾਈ ਜਾਂਦੀਆਂ ਜੀ।
ਤੇ ਪੰਜਾਬ ਦੀਆਂ ਨਹਿਰਾਂ ਦੇ ਵਿੱਚ ਨਾਰੀਅਲ, ਖੰਮਣੀਆਂ ਤੇ ਹੋਰ ਨਿੱਕ ਸੁੱਕ ਸੁੱਟਣ ਵਾਲੇ, ਟੂਣੇ ਕਰਨ ਵਾਲੇ ਲੋਕਾਂ ਤੇ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ। ਬੜੀ ਦਿਲਚਸਪ ਖਬਰ ਹੈ ਇਹ। ਕੀ ਕੀ ਨਿਕਲਿਆ ਇਸ ਦੇ ਵਿੱਚੋਂ?
ਦੇਖੋ ਜੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਇਹ ਗੱਲ ਕਹੀ ਹੈ ਨਹਿਰੀ ਵਿਭਾਗ ਨੂੰ ਕਿ ਪੰਜਾਬ ਦੀਆਂ ਨਹਿਰਾਂ, ਪੰਜਾਬ ਦੇ ਪਾਣੀ ਦੇ ਸੋਮੇ ਜਿਹੜੇ ਉਹ ਬਰਬਾਦ ਕੀਤੇ ਜਾ ਰਹੇ ਆ ਤੇ ਗੰਧਲੇ ਕੀਤੇ ਜਾ ਰਹੇ ਆ, ਇਹਦੇ ਬਾਰੇ ਰਿਪੋਰਟ ਤਿਆਰ ਕਰੋ। ਪੰਜਾਬ ਦੀਆਂ ਨਹਿਰਾਂ ਜਿਹੜੀਆਂ, ਉਹਦੇ ਵਿੱਚ ਸਾਰੀਆਂ ਨਹਿਰਾਂ ਦੀ ਗੱਲ ਹੀ ਕਰਦਾ ਮੈਂ, ਉਹਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਪੁਆਇੰਟ ਐਸੇ ਬਣੇ ਹੋਏ ਆ ਜਿੱਥੇ ਕਿ ਲੋਕ ਨਾਰੀਅਲ ਸੁੱਟਦੇ ਆ, ਜਿੱਥੇ ਲੋਕ ਮੂਰਤੀਆਂ ਤਾਰਦੇ ਆ, ਜਿੱਥੇ ਲੋਕ ਰਾਖ ਸੁੱਟਦੇ ਆ, ਜਿੱਥੇ ਜਿਹੜਾ ਕੁਝ ਇੱਥੇ ਤਾਂਤਰਿਕਾਂ ਨੇ ਕਿਹਾ ਹੁੰਦਾ ਕੋਈ ਛੰਗਣ ਮੰਗਣਾ ਕਰਨਾ, ਇੱਧਰਲਾ ਗ੍ਰਹਿ ਖੱਬੇ ਹੋ ਜੂ, ਇੱਧਰਲਾ ਗ੍ਰਹਿ ਸੱਜੇ ਹੋ ਜੂ, ਜਿਹੜੀਆਂ ਗੱਲਾਂ ਕਹੀਆਂ ਹੁੰਦੀਆਂ ਉਹਦੇ ਵਾਸਤੇ ਜੋ ਜੋ ਕੁਝ ਕਿਹਾ ਹੁੰਦਾ ਸਾਰਾ ਕੁਝ ਨਹਿਰਾਂ ਦੇ ਵਿੱਚ ਸੁੱਟੀ ਜਾਂਦੇ ਆ। ਪਾਣੀ ਗੰਧਲਾ ਹੋਈ ਜਾਂਦਾ, ਲਿਫਾਫੇ ਲੋਕ ਵਿੱਚ ਸੁੱਟੀ ਜਾਂਦੇ ਆ, ਇੰਨਾ ਸਿਰ ਤੋਂ ਕੰਮ ਤਾਂ ਕੋਈ ਲੈਣ ਵਾਲਾ ਇੱਥੇ ਹੈ ਨਹੀਂਗਾ, ਜਿਹਦੇ ਕਰਕੇ ਜਿਹੜੇ ਹੈਗਾ ਚੀਜ਼ਾਂ ਆਹ ਧਾਗੇ ਆ ਜਿਹੜਾ ਇਹਦੇ ਵਿੱਚ ਹੋਰ ਨਿੱਕ ਸੁੱਕ ਸੁੱਟਦੇ ਆ, ਉਹ ਅੱਗੇ ਜਾ ਕੇ ਝਾਲ ਦੇ ਵਿੱਚ ਫਸ ਜਾਂਦਾ, ਪਾਣੀ ਦੇ ਵਹਾਅ 'ਚ ਦਿੱਕਤ ਆ ਜਾਂਦੀ ਆ। ਸੋ ਪੰਜਾਬ ਦੇ ਨਹਿਰੀ ਵਿਭਾਗ ਦੇ ਵੱਲੋਂ ਵੱਖ-ਵੱਖ ਨਹਿਰਾਂ ਦੇ ਉਹਨਾਂ ਪੁਆਇੰਟਾਂ ਦੀ ਨਿਸ਼ਾਨਦੇਹੀ ਕੀਤੀ ਗਈ ਆ ਜਿਹੜੀਆਂ ਥਾਵਾਂ ਦੇ ਉੱਤੇ ਲੋਕ ਖੜ ਕੇ ਇਹ ਐਟਮਾਂ ਪੇਸ਼ ਕਰਦੇ ਆ। ਉਹਨੂੰ ਸ਼ਾਇਦ ਬੰਦ ਕਰ ਦਿੱਤਾ ਜਾਵੇ, ਉੱਥੇ ਜੰਗਲੇ ਉੱਚੇ ਲਾ ਦਿੱਤੇ ਜਾਣ, ਪਰ ਇਹਨਾਂ ਲੋਕਾਂ ਨੇ ਹੋਰ ਥਾਂ ਲੱਭ ਲੈਣੀ ਇੱਥੇ ਸਭ, ਇਹ ਤਾਂ ਕੋਈ ਹੱਲ ਹੈ ਨਹੀਂਗਾ ਜੀ।
ਤੇ ਬਾਕੀ ਪੰਜਾਬ ਦੇ ਕਿੰਨੇ ਅਧਿਆਪਕ ਜਾ ਰਹੇ ਆ ਫਿਨਲੈਂਡ ਨੂੰ?
ਦੇਖੋ ਜੀ, ਇਹ ਮੈਨੂੰ ਪਤਾ ਲੱਗਾ ਵੀ ਜਿਹੜਾ ਪੰਜ ਦਰਜਨ ਤੋਂ ਵੱਧ ਅਧਿਆਪਕ ਆ, ਜੇਕਰ ਮੈਂ ਗਲਤ ਨਾ ਹੋਵਾਂ, ਮੈਨੂੰ ਪੂਰੀ ਗਿਣਤੀ ਤਾਂ ਨਹੀਂ, ਸ਼ਾਇਦ ਇਹ ਸੱਤਰ ਤੋਂ ਵੱਧ ਵੀ ਹੋਣ ਮੇਰਾ ਖਿਆਲ ਆ। ਪਰ ਇਹ ਜੀ ਕਿ ਅੱਜ ਹਰਜੋਤ ਸਿੰਘ ਬੈਂਸ ਜਿਹੜੇ ਪੰਜਾਬ ਦੇ ਸਿੱਖਿਆ ਮਹਿਕਮੇ ਦੇ ਮੰਤਰੀ ਆ, ਉਹਨਾਂ ਨੇ ਕਿਹਾ ਜੀ ਕਿ ਆਪਣੀਆਂ ਆਨਲਾਈਨ ਅਰਜ਼ੀਆਂ ਅਧਿਆਪਕ ਸਾਹਿਬਾਨ ਭੇਜ ਸਕਦੇ ਆ। ਉਹਨਾਂ ਦੀ ਕਾਬਲੀਅਤ ਦੇ ਆਧਾਰ ਦੇ ਉੱਤੇ, ਉਹਨਾਂ ਦੀ ਪੜ੍ਹਾਈ ਦੇ ਆਧਾਰ ਦੇ ਉੱਤੇ, ਉਹਨਾਂ ਦੇ ਰਿਜ਼ਲਟ ਦੇ ਆਧਾਰ ਦੇ ਉੱਤੇ, ਉਹਨਾਂ ਦੀ ਤੀਖਣਤਾ ਦੇ ਆਧਾਰ ਦੇ ਉੱਤੇ ਚੋਣ ਕੀਤੀ ਜਾਊਗੀ। ਉਹ ਕਹਿੰਦੇ ਵੀ ਭਾਈ ਜਿਹੜਾ ਦੂਜਾ ਜੱਥਾ ਹੈਗਾ, ਦੂਜਾ ਵਫਦ, ਇਹ ਜਾਊਗਾ ਜੀ ਬਹੁਤ ਜਲਦ ਫਿਨਲੈਂਡ ਦੇ ਵੱਲ। ਉਹ ਕਹਿੰਦੇ ਵੀ ਚੋਣ ਹੋਊਗੀ ਬੜੀ ਨਿਰਪੱਖ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ। ਸੋ ਵੇਹਨੇ ਭਾਈ ਪਿੱਛੇ ਜੇ ਫਿਨਲੈਂਡ ਯੂਨੀਵਰਸਿਟੀ ਦੇ ਜਿਹੜੇ ਮਾਹਰ ਆ ਉਹ ਵੀ ਆਏ ਸੀਗੇ ਪੰਜਾਬ ਦੇ ਵਿੱਚ। ਅਸਲ ਦੇ ਵਿੱਚ ਐਮਓਯੂ ਸਾਈਨ ਹੋਇਆ ਜੀ ਫਿਨਲੈਂਡ ਯੂਨੀਵਰਸਿਟੀ ਤੇ ਪੰਜਾਬ ਦੇ ਸਿੱਖਿਆ ਵਿਭਾਗ 'ਚ ਵੀ ਸਿੱਖਿਆ ਦੀਆਂ ਨਵੀਆਂ ਤਕਨੀਕਾਂ, ਨਵੀਆਂ ਜੁਗਤਾਂ ਜਿਹੜੀਆਂ ਪੰਜਾਬ ਦੇ ਅਧਿਆਪਕਾਂ ਨੇ ਉੱਥੇ ਜਾ ਕੇ ਸਿੱਖਣੀਆਂ। ਵੇਹਨੇ ਭਾਈ ਕੈਸੀਆਂ ਕੈਸੀਆਂ ਜੁਗਤਾਂ ਆਉਂਦੀਆਂ, ਇਹ ਸਮਾਂ ਹੀ ਦੱਸੂਗਾ ਜੀ।
ਪੰਜਾਬ ਦਾ ਮੌਸਮ ਕਿਹੋ ਜਿਹਾ ਟਹਿਣਾ ਜੀ?
ਪੰਜਾਬ ਦੇ ਵਿੱਚ ਅੱਜ ਗਰਮੀ ਰਹੀ ਹੈ ਜੀ, ਪੂਰਾ ਦਿਨ ਸੋਹਣੀ ਤਿੱਖੀ ਖਿੜੀ ਹੋਈ ਧੁੱਪ ਰਹੀ ਆ, ਨਰਮੇ ਦੇ ਫੁੱਟ ਵਰਗੀ। ਤੇ ਮੌਸਮ ਵਿਭਾਗ ਨੇ ਵੈਸੇ ਗੱਲ ਕਹੀ ਆ ਕਿ ਆਉਂਦੇ ਚਾਰ ਦਿਨ ਪੰਜਾਬ ਦੇ ਵਿੱਚ ਮੀਂਹ ਦੀ ਸੰਭਾਵਨਾ ਪੂਰੀ ਪੂਰੀ ਆ। ਕੱਲ੍ਹ ਤੋਂ ਕਹਿੰਦੇ ਪੰਜਾਬ ਦੇ ਵਿੱਚ ਬੱਦਲਵਾਈ ਰਹਿਣੀ ਆ ਤੇ ਮੌਸਮ ਖਰਾਬ ਹੋ ਜਾਣਾ। ਉੱਦਾਂ ਪੰਜਾਬ ਦੇ ਵਿੱਚ ਅੱਜ ਕਾਫੀ ਗਰਮੀ ਸੀਗੀ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਬੜੀ ਮਿਹਰਬਾਨੀ ਜੀ, ਮਿਹਰਬਾਨੀ।
इसका मजा कुछ और है।
Red F M.